ਨਾਮ ਜੈਦੇਵ ਸ਼ਰਮਾ ਹਾਂਜੀ ਗੁਰਵਖ ਕੋਲੋਨੀ ਪਟਿਆਲਾ ਮੇਰਾ ਕੰਮ ਹੈ ਪਤੰਜੀ ਦੇ ਸਟੋਰ ਦਾ ਠੀਕ ਹੈ ਜੀ ਬੋਡੀ ਸਰਵਸ ਜੂਸ ਵਰਤਨ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਇਹ ਤਾਂ ਘਬਰਾਹਟ ਜੀ ਹੁੰਦੀ ਸੀ ਜੀ ਅੱਛਾ ਜੀ ਇੱਕ ਪੇਟ ਮੇਰਾ ਠੀਕ ਨਹੀਂ ਸੀ ਸਾਂਹ ਚੜਦਾ ਹੇ ਤੁਰਲ ਚੱਲ ਕੇ ਪੇਟ ਸਖਤ ਰਹਿੰਦਾ ਸੀ ਹਾਂ ਹਾਂ ਸਾਂਹ ਚੜਦਾ ਹੀ ਚੱਲ ਬਤਨੇ ਚੀਜ਼ਾਂ ਕਿੰਨੀ ਠੀਕ ਨਹੀਂ ਅੱਛਾ ਜੀ ਮੇਨੂੰ ਤਕਰੀਬਨ ਕਬਰਾਟ ਹੋ ਗਈ ਜੀ ਆਹੇ ਪੇਟ ਸਖਤ ਰਹਿਣਾ ਆਹੇ ਸਾਹ ਚੜਨਾ ਜੀ ਇੱਕ ਬਾਥਰੂਮ ਕਹਿੰਦੇ ਤੁਹਾਨੂੰ ਵਾਰ-ਵਾਰ ਚਾਰ-ਵਾਰ ਆਂਦਾ ਸੀ ਰਾਤ ਨੂੰ ਚਾਰ-ਵਾਰ ਆਉਂਦਾ ਸੀ ਹੁਣ ਇੱਕ ਵਾਰ ਆਉਂਦਾ ਓਕੇ ਜੀ ਜਿਵੇਂ ਤੁਸੀਂ ਇਹ ਜੂਸ ਯੂਜ਼ ਕੀਤੇ ਮੰਨ ਲਓ 40 ਕਿ ਦਿਨ ਹੋ ਗਏ ਹਾਂ 40 ਕਿ ਦਿਨ ਹੋ ਗਏ ਮਿਲ 40 ਦਿਨਾਂ ਚ ਕੀ ਕੀ ਫਰਕ ਪੈ ਗਿਆ ਜਿਵੇਂ ਤੁਹਾਡਾ ਬਾਥਰੂਮ ਹੁਣ ਕਿੰਨੀ ਵਾਰੀ ਆਉਂਦਾ ਇੱਕ ਵਾਰੀ ਆਉਂਦਾ ਠੀਕ ਹੈ ਜੀ ਜਿਵੇਂ ਸਾਹ ਚੜਦਾ ਸੀ ਉਹ ਵੀ ਤਕਰੀਬਨ ਠੀਕ ਹੈ ਓਕੇ ਹੁਣ ਤੁਪ ਸਕਦਾ ਬਈ ਤੁਰ ਸਕਦੇ ਹੋ ਪੇਟ ਜਿਵੇਂ ਸਖਤ ਰਹਿੰਦਾ ਸੀ ਸਰ ਉਹ ਵੀ ਓਕੇ ਹੋ ਗਿਆ ਠੀਕ ਹੈ ਜੀ ਤੇ ਕਬਰਾੜ ਸੀ ਉਹ ਵੀ ਜਿਵੇਂ ਸਰ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਸ ਬਾਰੇ ਚਾਹੁੰਦਾ ਵੀ ਜੇ ਪ੍ਰਸਤੰਦਰਸ਼ਤ ਤਾਂ ਵੀ ਬੜੀ ਚੰਗੀ ਹੈ ਪੀਣੀ ਚਾਹੀਦੀ ਹੈ ਕਿਉਂਕਿ ਦੇਸੀ ਪਿਓਰ ਦੇਸੀ ਦਾ ਹੈਗਾ ਹੀ ਹੈ ਆਯੁਰਵੈਦਿਕ ਉਹ ਕਿਹੜਾ ਕੋਈ ਐਲਵਾਇਕ ਹੈਗਾ ਹਾਂ ਜੀ ਹਰੇਕ ਮੰਦਰ ਦਾ ਚੀਜ਼ ਨਹੀਂ ਮੈਨੂੰ ਤੁਹਾਡੇ ਹਿਸਾਬ ਨਾਲ ਹਰੇਕ ਨੂੰ ਹਾਂ ਜੀ ਹਰੇਕ ਨੂੰ ਪੀਣੀ ਚਾਹੀਦੀ ਹੈ ਤੰਦਰੁਸਤ ਹੋਈ ਬਣੀ ਤੇ ਮੇਰੇ ਹਿਸਾਬ ਨਾਲ ਕਿਉਂ ਬਿਲਕੁਲ ਤੁਸੀਂ ਪਤੰਜਲੀ ਸਟੋਰ ਚਲਾਈ ਰਹੇ ਹੋ ਹਾਂ ਜੀ ਹਾਂ ਜੀ વદિયા રહ્યા હા સારું પીણા ચાઇ ધનવાદ સર બહુ બહુ